ਤੇ ਸਾਰੀ ਦੁਨੀਆ ਦੀ ਤਪ ਦੀ ਪਰੰਪਰਾ ਦਾ ਮੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਟਿਕਾਇਆ ਉਦਾਸੀਆਂ ਨੇ। ਅਸਲ ਦੇ ਵਿੱਚ ਉਦਾਸੀ ਹੈ ਕੀ? ਜੇ ਆਪਾਂ ਮੋਟੀ ਜਿਹੀ ਨਾ ਫਿਲੋਸੋਫੀਕਲ ਦਾਰਸ਼ਨਿਕ ਇਹਦੀ ਵਿਆਖਿਆ ਦੇਖੀਏ, ਉਦਾਸੀ ਕਿਉਂ ਆਏ ਆ, ਕਿਉਂ ਖੜ੍ਹੇ ਕੀਤੇ ਆ, ਹਨਾ, ਐਵੇਂ ਨਿਰਮਲੇ ਕਿਉਂ ਖੜ੍ਹੇ ਕੀਤੇ ਆ? ਇਸ ਧਰਤੀ ਦੇ ਉੱਤੇ ਦੋ ਪਰੰਪਰਾਵਾਂ ਪ੍ਰਮੁੱਖ ਚੱਲਦੀਆਂ, ਵੱਡੀਆਂ ਪਰੰਪਰਾਵਾਂ ਨੇ ਜਿਹੜੀਆਂ। ਇੱਕ ਤਾਂ ਹੈਗੀ ਆ ਤਪ ਦੀ ਪਰੰਪਰਾ, ਇੱਕ ਹੈਗੀ ਆ ਗਿਆਨ ਦੀ ਪਰੰਪਰਾ। ਤਪ ਦੇ ਨਾਲ ਪਰਮੇਸ਼ਰ ਨੂੰ ਪਾਉਣਾ, ਜੋਗੀਆਂ ਦੇ ਚ, ਨਾਥਾਂ 'ਚ, ਸਿੱਧਾਂ 'ਚ, ਇਹਨਾਂ 'ਚ ਤਪ ਹੈ। ਸਰੀਰ ਨੂੰ ਕਸ਼ਟ ਦੇਣੇ, ਤਪ ਕਰਨੇ, ਜਲ ਧਾਰੇ ਕਰਨੇ, ਬੜਾ ਕੁਛ ਹੁੰਦਾ। ਉਹਦੇ ਨਾਲ ਇੱਕ ਅਨੁਭਵ ਹੈ ਜਿਹੜਾ ਉਹ ਪ੍ਰਾਪਤ ਕਰਿਆ ਜਾਂਦਾ ਹੈ। ਦੂਜਾ ਆਉਂਦਾ ਗਿਆਨ ਦੀ ਪਰੰਪਰਾ, ਜਿਹਦੇ 'ਚ ਬ੍ਰਾਹਮਣ ਆ ਜਾਂਦੇ ਨੇ, ਪੰਡਿਤ ਲੋਕ ਆ ਜਾਂਦੇ ਨੇ, ਵਿਦਵਾਨ ਸ਼੍ਰੇਣੀ ਹੈ ਜਿਹੜੀ, ਉਹ ਗਿਆਨ ਦੇ ਨਾਲ ਪਰਮਾਤਮਾ ਦਾ ਜਿਹੜਾ ਰਾਹ ਹੈ, ਪਰਮੇਸ਼ਰ ਦਾ ਰਾਹ ਹੈ, ਉਹਦੀ ਖੋਜ ਕਰਦੇ ਨੇ। ਜਿਹੜੇ ਉਦਾਸੀ ਨੇ ਨਾ, ਉਹਨਾਂ ਨੇ ਤਪ ਦੀ ਪਰੰਪਰਾ ਨਾਲ ਡੀਲ ਕੀਤਾ ਹਿੰਦੁਸਤਾਨ ਦੀ ਨਾਲ। ਤੇ ਜਿੰਨੀ ਦੁਨੀਆ ਦੇ ਉੱਤੇ ਤਪ ਦੀ ਪਰੰਪਰਾ ਚੱਲਦੀ ਸੀ, ਹਰ ਇੱਕ ਦੇ ਨਾਲ ਡਾਇਲੌਗ ਕੀਤਾ ਤੇ ਸਾਰੀ ਦੁਨੀਆ ਦੀ ਤਪ ਦੀ ਪਰੰਪਰਾ ਦਾ ਮੱਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਟਿਕਾਇਆ ਉਦਾਸੀਆਂ ਨੇ। ਇਹ ਉਹਨਾਂ ਦੀ ਕੰਟਰੀਬਿਊਸ਼ਨ ਹੈ।
ਅੱਛਾ।
ਤਪ ਦੀ ਪਰੰਪਰਾ ਦੇ ਨਾਲ ਉਦਾਸੀਆਂ ਨੇ ਡੀਲ ਕੀਤਾ, ਐਵੇਂ ਗਿਆਨ ਦੀ ਪਰੰਪਰਾ ਦੇ ਨਾਲ ਨਿਰਮਲਿਆਂ ਨੇ ਡੀਲ ਕੀਤਾ। ਕਦੇ ਪੁਰਾਣੇ ਨਿਰਮਲਿਆਂ ਦੇ ਗ੍ਰੰਥ ਦੇਖਿਓ, ਜਿਹੜਾ ਗਿਆਨ ਇੱਕ ਸੀਮਤ ਵਰਗ ਵਾਸਤੇ ਇਕੱਠਾ ਕਰ ਰੱਖਿਆ ਸੀ ਕਿ ਇਹ ਤੋਂ ਬਾਹਰ ਨਹੀਂ ਜਾਣਾ ਚਾਹੀਦਾ, ਉਹ ਲੜੀ ਨਿਰਮਲਿਆਂ ਨੇ ਤੋੜੀ। ਬਿਨਾਂ ਕਿਸੇ ਜਾਤ ਪਾਤ ਤੋਂ, ਬਿਨਾਂ ਕਿਸੇ ਦਾ ਰੰਗ ਨਸਲ ਭੇਦ ਦੇਖੇ ਤੋਂ ਹਰ ਇੱਕ ਨੂੰ ਵਿੱਦਿਆ ਦਿੱਤੀ। ਤੇ ਵਿੱਦਿਆ ਦੇਣ ਦਾ ਸਟਾਈਲ ਬੜਾ ਡਿਫਰੈਂਟ। ਮੈਂ ਪਿੱਛੇ ਜੇ ਹੁਣ ਇੱਕ ਨਿਰਮਲੇ ਨੂੰ ਮਿਲਿਆ ਇੱਥੇ ਆਪਣੇ ਪਟਿਆਲੇ ਦੇ ਧਰਮ ਧੁਜਾ ਅਖਾੜੇ ਦੇ, ਉਹ ਥੋੜ੍ਹੇ ਦਿਨ ਪਹਿਲਾਂ ਮਹੰਤ ਰਹੇ ਨੇ, ਸੰਤ ਦਰਸ਼ਨ ਸਿੰਘ ਸ਼ਾਸਤਰੀ।
ਦਰਸ਼ਨ ਸਿੰਘ ਸ਼ਾਸਤਰੀ ਜੀ।
ਹਾਂ, ਉਹਨਾਂ ਨਾਲ, ਬਾਬਾ ਜੀ ਨਾਲ ਮੈਂ ਗੱਲ ਕਰੀ, ਮੈਂ ਕਿਹਾ ਵੀ ਕਿਵੇਂ ਦਾ ਕੀ ਢੰਗ ਸੀ ਤੁਹਾਡਾ ਨਾ ਵਿੱਦਿਆ ਦੇਣ ਦਾ? ਉਹ ਕਹਿੰਦੇ ਵੀ ਡੇਰਿਆਂ 'ਚ, ਪਿੰਡਾਂ 'ਚ ਡੇਰੇ ਸੀ, ਡੇਰਿਆਂ 'ਚ ਅਸੀਂ ਰਹਿੰਦੇ ਸੀ ਤੇ ਜਦੋਂ ਡਾਲੀ ਕਰਨ ਜਾਂਦੇ, ਪ੍ਰਸ਼ਾਦਾ ਪਾਣੀ ਇਕੱਠਾ ਕਰਨ ਜਾਂਦੇ, ਉਹ ਜਿਹੜੀ ਮਾਈ ਉਹ ਪ੍ਰਸ਼ਾਦਾ ਲੈ ਕੇ ਆਉਂਦੀ, ਉਹਨੂੰ ਪੁੱਛਦੇ ਵੀ ਮਾਈ ਤੈਨੂੰ ਗੁਰਮੁਖੀ ਆਉਂਦੀ ਆ?
ਮੈਨੂੰ ਉਹਨੇ ਕਿਹਾ ਵੀ ਆਉਂਦੀ ਨਹੀਂ।
ਹੂੰ।
ਫਿਰ ਸੋਟੀ ਦੇ ਨਾਲ ਨਾ ਥੱਲੇ ਊੜਾ ਬਣਾ ਕੇ ਦੱਸਦੇ ਵੀ ਮਾਈ ਇਹ ਊੜਾ ਹੈ।
ਹੂੰ।
ਅਗਲਾ ਕੰਮ ਕਰਦੀ ਸਾਰਾ ਦਿਨ ਤੂੰ ਇਹ ਯਾਦ ਰੱਖੀ ਵੀ ਇਹ ਊੜਾ ਹੈ।
ਹੂੰ।
ਉਹ ਸਾਰਾ ਦਿਨ ਮਾਈ ਊੜਾ ਯਾਦ ਰੱਖਦੀ। ਐਵੇਂ ਕਰਦੇ ਕਰਦੇ ਅਸੀਂ 35 ਦੇ 35 ਅੱਖਰ ਸੁਣਾ ਦਿੰਦੇ, ਸਿਖਾ ਦਿੰਦੇ।
ਹੂੰ।
ਐਵੇਂ ਸ਼ਬਦ ਜੋੜ ਸਿੱਖ ਜਾਂਦਾ ਬੰਦਾ, ਐਵੇਂ ਬਾਣੀ ਪੜ੍ਹਨ ਸਿੱਖ ਜਾਂਦਾ।
ਹੂੰ। ਮਤਲਬ ਨਿਰਮਲਿਆਂ ਨੇ ਬਾਣੀ ਪੜ੍ਹਨਾ ਸਿਖਾਇਆ ਲੋਕਾਂ ਨੂੰ।
ਹਾਂ, ਜਿੱਥੇ ਸਾਡੇ 'ਚ ਯਾਨੀ ਕਿ ਗਿਆਨ ਦਾ ਪਸਾਰ ਕੀਤਾ, ਉੱਥੇ ਉਹਨਾਂ ਦੇ ਗ੍ਰੰਥ ਨੇ ਜਿਹੜੇ ਉਹ ਤੁਸੀਂ ਸੰਸਕ੍ਰਿਤ ਦੇ ਗ੍ਰੰਥਾਂ ਦੇ ਬਰਾਬਰ ਦੇ ਗ੍ਰੰਥ ਨੇ।
ਹੂੰ। ਹੂੰ।
ਅਸੀਂ ਉਹਨਾਂ ਦਾ ਅਨੁਵਾਦ ਕੀਤਾ। ਨਾਮਕੋਸ਼ ਗ੍ਰੰਥ ਹੈ ਮਹਾਕਵੀ ਸੰਤੋਖ ਸਿੰਘ ਦਾ, ਅਮਰਕੋਸ਼ ਗ੍ਰੰਥ ਸੀ ਸੰਸਕ੍ਰਿਤ ਦਾ, ਉਹਦਾ ਅਨੁਵਾਦ ਹੈ ਸਾਡੇ ਕੋਲੇ ਆਉਂਦਾ ਮਿਲਦਾ।
ਹੂੰ। ਹੂੰ।
ਗੁਰਪ੍ਰਤਾਪ ਸੂਰਜ ਗ੍ਰੰਥ ਆ,
ਹੂੰ।
ਕਮਾਲ ਦਾ ਗ੍ਰੰਥ, ਐਡਾ ਗ੍ਰੰਥ ਵੀ ਭਾਸ਼ਾ ਵਿਭਾਗ ਨੇ ਉਹਨੂੰ 14 ਵੋਲੀਅਮਸ ਦੇ ਵਿੱਚ ਛਾਪਿਆ ਹੋਇਆ ਹੈ।
ਹੂੰ।
ਇੰਨਾ ਗਿਆਨ ਇਕੱਤਰ ਕਰਕੇ, ਕੇਵਲ ਯਾਨੀ ਕਿ ਉਹ ਇਤਿਹਾਸ ਦਾ ਗ੍ਰੰਥ ਨਹੀਂ ਹੈ ਵੀ ਗੁਰੂ ਸਾਹਿਬ ਦੀ ਇਕੱਲੀ ਹਿਸਟਰੀ ਲਿਖੀ ਹੋਈ ਹੈ।
ਹੂੰ। ਹੂੰ।
ਇਤਿਹਾਸ ਤਾਂ ਬੜੀ ਛੋਟੀ ਜਿਹੀ ਚੀਜ਼ ਹੁੰਦੀ ਹੈ ਨਾ, ਮੈਥੋਲੋਜੀ ਬਹੁਤ ਵੱਡੀ ਚੀਜ਼ ਹੁੰਦੀ ਹੈ।
ਹੂੰ।
ਉਹ ਧਰਮ ਸ਼ਾਸਤਰ ਦਾ ਗ੍ਰੰਥ ਆ, ਬਹੁਤ ਕੁਝ ਸਾਨੂੰ ਸਿੱਖਣ ਨੂੰ ਉਹਦੇ ਚੋਂ ਮਿਲੇਗਾ।
ਹੂੰ। ਹੂੰ।
ਇਹੋ ਜਿਹੇ ਗ੍ਰੰਥਾਂ ਦੀ ਜਿਹੜੀ ਰਚਨਾ ਨਿਰਮਲਿਆਂ ਨੇ ਕੀਤੀ, ਇਹ ਉਹਨਾਂ ਦੀ ਕੰਟਰੀਬਿਊਸ਼ਨ ਆ।
ਹੂੰ।
ਰਿਜਿਡਿਟੀ ਨੇ ਕਿਤੇ ਨਾ ਕਿਤੇ ਸਾਡੇ ਤੋਂ ਉਹ ਦੂਰ ਕੀਤੇ ਨੇ।
ਨਿਰਮਲੇ ਵੀ, ਉਦਾਸੀ ਇਹ ਵੀ।
ਨਿਰਮਲੇ ਨੇ ਉਦਾਸੀ, ਹਾਂ, ਸਹਿਜਧਾਰੀਆਂ ਨੂੰ ਪਾਸੇ ਕਰ ਰਹੇ ਹਾਂ।
ਅੱਜ ਕੱਲ੍ਹ ਸਹਿਜਧਾਰੀਆਂ ਨੂੰ ਪਾਸੇ ਕਰ ਰਹੇ ਆ। ਹੂੰ।
ਇੱਕ ਯਾਨੀ ਕਿ ਕਲਾਵੇ 'ਚ ਤਾਂ ਕੀ ਲੈਣਾ ਸੀ, ਥੋੜ੍ਹੀ ਜਿਹੀ ਸਾਡੇ 'ਚ ਵੀ ਸਮੱਸਿਆ ਆਈ ਹੈ।
ਹੂੰ। ਵੈਸੇ ਸ੍ਰੀ GuruGranthSahib ਤਾਂ ਸਾਰੀ ਮਨੁੱਖਤਾ ਨੂੰ ਕਲਾਵੇ 'ਚ ਲੈਂਦੇ ਨੇ।
ਬਿਲਕੁਲ, ਸ੍ਰੀ GuruGranthSahib ਸਾਰੀ ਮਨੁੱਖਤਾ ਦਾ ਸਾਂਝਾ,
ਹੂੰ।
ਹਰ ਇੱਕ ਨੂੰ ਉਪਦੇਸ਼ ਹੈ ਉਹਦੇ 'ਚ, ਕੋਈ ਖਾਸ ਇਕੱਲੇ ਸਿੱਖਾਂ ਨੂੰ ਉਪਦੇਸ਼ ਤੇ ਨਹੀਂ। ਇਸੇ ਕਰਕੇ ਸਾਡੀ ਰਹਿਤ ਮਰਿਆਦਾ ਅਸੀਂ ਇਨਸਾਈਟਸ ਲੈਂਦੇ ਹਾਂ, ਪਰ ਡਾਇਰੈਕਟ ਫਾਰਮ ਦੇ ਵਿੱਚ ਸਾਡੇ ਤੋਂ ਉੱਥੋਂ ਨਹੀਂ ਮਿਲਦੀ, GuruGranthSahib 'ਚੋਂ ਮਿਲਦੀ ਨਹੀਂ।
GuruGranthSahib ਤੋਂ। ਹੂੰ।
ਸਿੱਖ ਨੇ ਕਦੋਂ ਕਿਰਪਾਨ ਪਾਉਣੀ ਹੈ ਕਿ ਗੁਰੂ ਗ੍ਰੰਥ ਸਾਹਿਬ 'ਚ ਅੰਕਿਤ ਹੋਵੇ?
ਹੂੰ। ਹੂੰ।
ਨਹੀਂ ਹੈਗਾ।
ਹੂੰ।
ਇਹ ਪੰਥ ਦਾ ਵਿਸ਼ਾ, Khalsa ਪੰਥ ਦਾ ਵਿਸ਼ਾ, ਪੰਥ ਡਿਸਾਈਡ ਕਰੇਗਾ।
ਹੂੰ। ਪੰਥ ਅਲੱਗ ਆ, ਧਰਮ ਅਲੱਗ ਆ।
ਪੰਥ ਹੁੰਦੇ ਨੇ, ਧਰਮ ਤਾਂ ਇੱਕੋ ਹੀ ਹੁੰਦਾ ਨਾ, ਧਰਮ ਦਾ ਆਈਡੀਆ ਤਾਂ ਇੱਕੋ ਹੀ ਹੈ ਨਾ, ਪਰਮੇਸ਼ਰ ਨਾਲ ਮਿਲਾਪ ਕਰਨਾ।
ਹੂੰ। ਹੂੰ।
ਉਹਦੇ ਵੱਖ-ਵੱਖ ਰਸਤੇ ਨੇ, ਕੋਈ ਈਜ਼ੀ ਹੈ, ਕੋਈ ਡਿਫੀਕਲਟ।
ਫਿਰ ਹਿੰਦੂ ਵੀ ਫਿਰ ਪੰਥ ਹੀ ਹੋ ਗਿਆ।
ਬਿਲਕੁਲ ਪੰਥ ਹੈ,
ਬਾਕੀ ਸਾਰੇ ਮੁਸਲਮ ਤੇ ਸਾਰੇ ਪੰਥ।
ਸਾਰੇ ਪੰਥ ਨੇ। ਪੰਥ ਕੀ ਹੈ? ਇੱਕ ਰਸਤਾ ਹੈ ਉਹਦੇ ਤੱਕ ਜਾਣ ਦਾ।
ਹੂੰ। ਹੂੰ।
ਧਰਮ ਕੇਵਲ ਸੱਚ ਹੈ, ਇੱਕ ਹੈ, ਸੱਤ ਹੈ ਜਿਹੜਾ ਪਰਮੇਸ਼ਰ ਹੈ,
ਹੂੰ।
ਉਹਦੇ ਤੱਕ ਜਾਣ ਦੇ ਰਸਤੇ ਨੇ, ਵੱਖ-ਵੱਖ ਪੰਥ ਨੇ।
ਹੂੰ।
ਐਵੇਂ ਸਿੱਖੀ ਇੱਕ ਪੰਥ ਆ।
ਧਰਮ ਇੱਕੋ ਹੀ ਆ, ਜਿਹੜਾ ਪਰਮਾਤਮਾ ਨਾਮ ਸੱਚ ਦੀ ਗੱਲ ਕਰਨੀ ਆ, ਉਹਨੂੰ ਪਾਉਣ ਦੀ ਗੱਲ ਕਰਨੀ ਆ।
ਪਰ ਸ਼ਬਦ ਦੀਆਂ ਵਿਆਖਿਆਵਾਂ ਹੋ ਜਾਂਦੀਆਂ ਨੇ ਨਾ। ਸ਼ਬਦ ਨੂੰ ਹੁਣ ਧਰਮ ਨੂੰ ਅਸੀਂ ਪੰਥ ਦੇ ਥਾਂ ਤੇ ਲੈਣ ਲੱਗ ਗਏ, ਚੱਲੀ ਜਾਂਦਾ। ਕੋਈ ਸਮੱਸਿਆ ਤਾਂ ਇਹਦੇ ਵਿੱਚ ਵੀ ਨਹੀਂ ਹੈ ਨਾ। ਜੇ ਅਸੀਂ ਮੰਨੋ ਵੀ ਧਰਮ ਕਹਿ ਲਈਏ ਵੀ 7 ਧਰਮ ਨੇ, 8 ਧਰਮ ਨੇ, ਤਾਂ ਵੀ ਕੋਈ ਦਿੱਕਤ ਨਹੀਂ ਹੈ। ਪੰਥ ਕਹਿ ਲਈਏ ਤਾਂ ਵੀ ਕੋਈ ਦਿੱਕਤ ਨਹੀਂ ਹੈ। ਪਰ ਕਲੈਰਿਟੀ ਹੋਣੀ ਮੇਰੇ ਹਿਸਾਬ ਨਾਲ ਜ਼ਰੂਰੀ ਹੈ।
ਬੜਾ ਕੁਝ ਸਿੱਖਣ ਨੂੰ ਮਿਲ ਰਿਹਾ ਹੈਗਾ ਵੀ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਨੇ, ਜਿਵੇਂ ਸਿੱਖ ਪੰਥ, ਸਿੱਖ ਧਰਮ ਦੇ ਵਿੱਚ ਵੀ ਬੜਾ ਕੁਝ ਆ, ਸਾਰਿਆਂ ਨੂੰ ਆਪਾਂ ਨਾਲ ਲੈ ਕੇ ਚੱਲਣਾ ਹੈਗਾ। ਅੱਛਾ, ਜਿਹੜੀ ਖਾਲਸੇ ਦੀ ਸਿਰਜਣਾ ਬਾਰੇ ਗੱਲ ਕਰੀ ਸੀ, ਗੁਰੂ ਨਾਨਕ ਦੇਵ ਜੀ ਤੋਂ ਚੱਲੇ ਹੋਏ ਆ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਆ ਕੇ ਖਾਲਸੇ ਦੀ ਸਿਰਜਣਾ ਹੁੰਦੀ ਹੈ, ਸਥਾਪਨਾ ਹੁੰਦੀ ਹੈ, Khalsa ਪ੍ਰਗਟ ਹੁੰਦਾ।
ਇਹਦੇ 'ਚ ਨਾ ਅਕਸਰ ਇਹਨੂੰ ਇਸ ਚੀਜ਼ ਨੂੰ ਹਿਸਟੋਰੀਕਲੀ ਦੇਖਿਆ ਗਿਆ, ਖਾਲਸੇ ਪੰਥ ਦੀ ਪ੍ਰਗਟਾਅ ਨੂੰ, ਸਾਜਨਾ ਨਹੀਂ ਪ੍ਰਗਟਾਅ ਨਾ, ਪ੍ਰਗਟਿਓ Khalsa ਪਰਮਾਤਮਾ ਕੀ ਮੌਜ।
ਹੂੰ ਹੂੰ
ਪਰਮਾਤਮਾ ਦੀ ਮੌਜ ਦੇ ਨਾਲ, ਪਰਮਾਤਮਾ ਦੀ ਇੱਛਾ ਦੇ ਨਾਲ ਮੈਂ ਇਹ Khalsa ਪ੍ਰਗਟ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ। ਸਾਜਿਆ ਨਹੀਂ, ਬਣਾਇਆ ਨਹੀਂ ਹੈ, ਪ੍ਰਗਟ ਹੋਇਆ।
ਹੂੰ
ਜਿੰਨਾ ਕਿ ਯਾਨੀ ਕਿ ਸਾਡੇ ਕੋਲੇ ਡਾਟਾ ਮਿਲਦਾ, ਜ਼ਿਆਦਾਤਰ ਹਿਸਟਰੀ ਓਰੀਐਂਟਡ ਮਿਲਦਾ, ਹਿਸਟਰੀ ਦੇ ਪੱਧਰ ਤੇ ਦੇਖਿਆ ਹੋਇਆ ਉਹਨਾਂ ਨੇ। ਹੁਣ ਹਿਸਟਰੀ ਦੀ ਸਮੱਸਿਆ ਕੀ ਹੈ? ਇਹ ਵੈਸਟਰਨ ਆਈਡੀਆ 'ਚੋਂ ਆਈ ਹੋਈ ਆ। ਇਹਨੇ ਫੈਕਟ ਲਾ ਕੇ ਦੇਖਣਾ ਹਰ ਚੀਜ਼ ਦੇ ਉੱਤੇ, ਫੈਕਟ ਦੇ ਆਧਾਰ ਤੇ ਕਿਉਂ ਸਾਜਿਆ। ਮੋਟਾ ਮੋਟਾ ਜਿਹਾ ਜਵਾਕਾਂ ਨੂੰ ਕਰਾ ਦਿੱਤਾ ਜਾਂਦਾ ਹੈ ਕਲਾਸਾਂ 'ਚ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਹੋਈ ਦਿੱਲੀ ਦੇ ਚਾਂਦਨੀ ਚੌਂਕ 'ਚ, ਉੱਥੇ ਕੋਈ ਸਿੱਖ ਨਹੀਂ ਖੜਿਆ ਜੀ। ਤੇ ਮਹਾਰਾਜ ਨੇ ਕਿਹਾ ਕਿ ਐਸਾ Khalsa ਸਾਜੂਗਾ ਜਿਹੜਾ ਲੱਖਾਂ ਦੇ ਵਿੱਚ ਖੜਿਆ, ਜਿਹੜਾ ਪਛਾਣਿਆ ਜਾਊਗਾ। ਐਵੇਂ ਜੀ ਨਹੀਂ ਲੱਗਦਾ ਵੀ ਮਹਾਰਾਜ ਤਾਂ ਫਸਾਉਣਾ ਚਾਹੁੰਦੇ ਨੇ ਤੁਹਾਨੂੰ? ਇਹ ਸਟੇਟਮੈਂਟ ਇਹੋ ਜਿਹੀ ਬਣਦੀ ਹੈ ਨਾ। ਐਡੀ ਕੁ ਚੀਜ਼ ਦੇ ਉੱਤੇ Khalsa ਥੋੜ੍ਹੀ ਸਾਜਿਆ ਜਾਊਗਾ। ਖਾਲਸੇ ਦਾ ਪੜਾਅ ਹੈ ਇੱਕ।